ਪਰਦਾ, ਭਰਮ ਦਾ ਅੰਡਾ, ਭਾਵੇਂ ਕੁਝ ਵੀ ਕਰ ਲੈ। ਇੱਥੇ ਮਹਾਰਾਜ ਨੇ ਆਂਡਾ ਸ਼ਬਦ ਵਰਤਿਆ, ਫੂਟੋ ਆਂਡਾ ਭਰਮ ਕਾ, ਮਨੈ ਭਇਓ ਪ੍ਰਗਾਸ। ਕਿਉਂਕਿ ਪਰਮਾਤਮਾ ਦਾ ਨਾਂ ਸਾਡੇ ਹਿਰਦੇ ਵਿੱਚ ਤਾਂ ਹੀ ਪ੍ਰਕਾਸ਼ ਹੋਏਗਾ ਜਦੋਂ ਹਨੇਰਾ ਦੂਰ ਹੋਏਗਾ। ਹਕੀਕਤ ਹੈ, ਹਨੇਰਾ ਦੂਰ ਹੁੰਦਾ ਹੈ, ਉੱਥੇ ਹਨੇਰਾ ਦੂਰ ਹੁੰਦਾ ਹੈ ਜਿੱਥੇ ਪ੍ਰਕਾਸ਼ ਹੁੰਦਾ ਹੈ, ਚਾਨਣ ਹੁੰਦਾ ਹੈ। ਹਨੇਰਾ ਘੁੱਪ ਹੋਏ ਕਮਰੇ ਵਿੱਚ, ਤੁਸੀਂ ਇੱਕ ਦੀਵਾ ਜਗਾ ਦਿਓ, ਉਹ ਸਾਰੇ ਹਨੇਰੇ ਨੂੰ ਖਤਮ ਕਰ ਦਿੰਦਾ, ਪਤਾ ਹੀ ਨਹੀਂ ਰਹਿੰਦਾ ਕਿ ਇੱਥੇ ਹਨੇਰਾ ਸੀਗਾ ਵੀ ਜਾਂ ਨਹੀਂ, ਕਿਉਂਕਿ ਹਨੇਰੇ ਦਾ ਕੋਈ ਵਜੂਦ ਨਹੀਂ ਹੈ, ਕੋਈ ਵਜੂਦ ਨਹੀਂ ਹਨੇਰੇ ਦਾ। ਤੇ ਗੁਰੂ ਮਹਾਰਾਜ ਸਮਝਾਣਾ ਕਰ ਰਹੇ ਨੇ ਕਿ ਭਾਈ, ਜਦੋਂ ਸਾਨੂੰ ਆਤਮਿਕ ਸੋਝੀ ਹੁੰਦੀ ਹੈ ਨਾ, ਤੇ ਫਿਰ ਉਹ ਹਨੇਰਾ ਜਿਹੜਾ ਹੁੰਦਾ ਹੈ, ਹੰਕਾਰ ਹੁੰਦਾ ਹੈ, ਉਹਦਾ ਪਰਦਾ ਸਾਡੀ ਅੱਖਾਂ ਤੇ ਹੁੰਦਾ ਹੈ, ਉਹ ਫੁੱਟ ਜਾਂਦਾ ਹੈ। ਜਿਵੇਂ ਆਂਡੇ ਦਾ ਜਿਹੜਾ ਖੋਲ ਹੁੰਦਾ ਹੈ, ਫੁੱਟਦਾ ਹੈ ਨਾ, ਤੇ ਜਿਹੜਾ ਅੰਦਰ ਪੰਛੀ ਹੁੰਦਾ ਹੈ, ਬੱਚਾ ਹੁੰਦਾ ਹੈ ਕੋਈ, ਫਿਰ ਉਡਾਰੀਆਂ ਮਾਰ ਦਿੰਦਾ ਹੈ ਉਹ। ਤੇ ਇਸੇ ਤਰ੍ਹਾਂ ਜਿਹੜਾ ਸਾਡਾ ਭਰਮ ਦਾ ਅੰਡਾ ਫੁੱਟੇਗਾ ਨਾ, ਸਾਡੇ ਅੰਦਰ ਆਤਮਿਕ ਜੀਵਨ ਦਾ ਪ੍ਰਕਾਸ਼ ਹੋਏਗਾ। ਫੂਟੋ ਆਂਡਾ ਭਰਮ ਕਾ, ਮਨੈ ਭਇਓ ਪ੍ਰਗਾਸ, ਕਾਟੀ ਬੇਰੀ ਪਗੈ ਤੇ ਗੁਰ ਕੀਨੀ ਬੰਦ ਖਲਾਸ। ਕੀ ਕਰ ਸਕਦਾ ਹੈ ਜੀ ਗੁਰੂ? ਸਾਡੀ ਬੰਦ ਖਲਾਸੀ ਕਰਾ ਸਕਦਾ ਹੈ। ਇੱਕ ਗੁਰੂ ਹੀ ਹੈ ਜਿਹਦਾ ਲੜ ਫੜ ਕੇ ਰਵਾਂਗੇ ਨਾ, ਤੇ ਸਾਡੀ ਬੰਦ ਖਲਾਸੀ ਹੋ ਜਾਏਗੀ। ਉਸਦੇ ਪੈਰਾਂ ਦਾ, ਉਸਦੇ ਚਰਨਾਂ ਦਾ ਓਟ ਆਸਰਾ ਨਹੀਂ ਲੈਣਾ ਛੱਡਣਾ। ਕਹਿੰਦੇ ਜੇ ਕੋਈ ਮਨੁੱਖ ਗੁਰੂ ਦੇ ਪੈਰਾਂ ਦੇ ਮੋਹ ਦੀਆਂ ਬੇੜੀਆਂ ਕੱਟ ਦਿੰਦਾ ਹੈ, ਦੁਨੀਆ ਦੇ ਪੈਰਾਂ ਦੀਆਂ ਮੋਹ ਦੀਆਂ ਬੇੜੀਆਂ ਕੱਟ ਦਿੰਦਾ ਹੈ ਨਾ, ਫਿਰ ਗੁਰੂ ਕਹਿੰਦਾ ਹੈ ਬਈ ਤੂੰ ਹੁਣ ਮੇਰੀ ਸ਼ਰਨ ਵਿੱਚ ਆ ਜਾ, ਤੇਰੇ ਮੋਹ ਦੀ ਕੈਦ ਤੋਂ ਤੂੰ ਛੁਟਕਾਰਾ ਪਾ ਲਿਆ, ਹੁਣ ਇੱਕ ਮੋਹ ਆਪਣੇ ਅੰਦਰ ਪੈਦਾ ਕਰ। ਕਿਹੜਾ ਮੋਹ? ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਦੁਨੀਆ ਦਾ ਮੋਹ ਖਤਮ ਕਰਕੇ, ਸਾਡੇ ਦੇ ਸਾਰਿਆਂ ਦੇ ਅੰਦਰ ਬੇੜੀਆਂ ਬੰਨ੍ਹੀਆਂ ਹੋਈਆਂ ਨੇ ਦੁਨੀਆ ਦੇ ਮੋਹ ਦੀਆਂ। ਬੱਚਾ ਘਰ ਨਾ ਆਏ, ਮਾਂ ਨੂੰ ਕਿੰਨਾ ਡਰ ਹੋ ਜਾਂਦਾ, ਇੱਕਦਮ ਤੇ ਫੋਨ ਕਰਦੀ ਹੈ, ਬੱਚੇ ਦੇ ਦੋਸਤਾਂ ਨੂੰ ਫੋਨ ਕਰਦੀ ਹੈ, ਮੇਰਾ ਪੁੱਤਰ ਘਰ ਨਹੀਂ ਆਇਆ, ਬਾਰ-ਬਾਰ, ਕਿਉਂਕਿ ਅਸੀਂ ਸਾਰੇ ਦੇ ਸਾਰੇ ਮੋਹ ਵਿੱਚ ਬੰਨ੍ਹੇ ਹੋਏ ਹਾਂ। ਸਾਡੇ ਬੱਚੇ ਨੂੰ ਕਿਤੇ ਛੋਟੀ ਜਿਹੀ ਸੱਟ ਲੱਗ ਜੇ ਤੇ ਅਸੀਂ ਕਿਸ ਤਰ੍ਹਾਂ, ਸਾਡਾ ਦਿਲ ਜਿਹੜਾ ਹੈ ਕੰਬ ਜਾਂਦਾ ਹੈ, ਮੇਰੇ ਬੱਚੇ ਦੇ ਸੱਟ ਲੱਗ ਗਈ, ਡਰ ਜਾਂਦੇ ਆ ਅੰਦਰੋਂ। ਤੇ ਉਹ ਕੀ ਹੈ? ਉਹ ਹੈ ਮੋਹ ਦੀ ਬੇੜੀ ਸਾਰਿਆਂ ਦੇ ਅੰਦਰ ਬੰਨ੍ਹੀ ਹੋਈ ਹੈ। ਬੱਚਾ ਭਾਵੇਂ ਸੱਤ ਸਮੁੰਦਰ ਪਾਰ ਬੈਠਿਆ ਹੋਇਆ ਹੈ ਮਾਂ ਦਾ, ਉਹ ਮਾਂ ਖਾਣਾ ਖਾ ਰਹੀ ਹੈ ਨਾ, ਉਸੇ ਵੇਲੇ ਯਾਦ ਆਈ, ਉਸੇ ਵੇਲੇ ਵੀਡੀਓ ਕਾਲਿੰਗ ਕਰ ਲਈ। ਪਹਿਲਾਂ ਬੱਚੇ ਨੂੰ ਪੁੱਛਦੇ ਹਾਂ, ਉਸਨੇ ਖਾਣਾ ਖਾਧਾ ਹੈ ਕਿ ਨਹੀਂ ਖਾਧਾ।
ਕਿਸੇ ਨੇ ਗਾਇਕ ਨੇ ਬੜਾ ਸੋਹਣਾ ਗਾਣਾ ਬਣਾਇਆ ਸੀ, ਕਹਿੰਦੇ ਸਾਰੇ ਪੁੱਛਦੇ ਤੂੰ ਡਾਲਰ ਕਿੰਨੇ ਕਮਾਨਾ, ਇਹ ਮਾਂ ਪੁੱਛਦੀ ਸਿਰਫ ਤੂੰ ਕਿ ਖਾਣਾ ਖਾਧਾ ਕਿ ਨਹੀਂ ਖਾਧਾ। ਸਿਰਫ ਮਾਂ ਨੂੰ, ਉਹ ਨਹੀਂ ਪੁੱਛਦੀ ਕਦੇ ਤੂੰ ਕਿੰਨਾ ਕਮਾਨਾ ਕਿੰਨਾ ਨਹੀਂ। ਭਾਵੇਂ ਬੱਚਾ ਦੱਸਦਾ ਹੈ, ਪਰ ਮਾਂ ਨਹੀਂ ਪੁੱਛਦੀ, ਕਿਉਂਕਿ ਮਾਂ ਨੂੰ ਕੀ ਹੁੰਦਾ ਹੈ, ਮੇਰਾ ਪੁੱਤਰ ਸਹੀ ਸਲਾਮਤ ਰਹੇ, ਖਾਣਾ ਟਾਈਮ ਨਾਲ ਖਾ ਲਵੇ। ਪਰ ਜਿਹੜੇ ਉੱਥੇ ਕੰਮ ਕਰਦੇ ਨੇ ਵਿਚਾਰੇ, ਉਹਨਾਂ ਦੀਆਂ ਹਾਲਤ ਉਹ ਆਪ ਜਾਣਦੇ ਨੇ ਕਿ ਟਾਈਮ ਨਾਲ ਮਿਲਦਾ ਹੈ ਕਿ ਨਹੀਂ ਮਿਲਦਾ। ਭੱਜਣ ਨੂੰ ਸਾਰੇ ਭੱਜਦੇ ਆ ਬਾਹਰ ਦੇ ਵਿਦੇਸ਼ਾਂ ਦੇ ਵਿੱਚ, ਉੱਥੇ ਜਾ ਕੇ ਜੀਣਾ, ਉੱਥੇ ਦੇ ਲਾਈਫ ਸਟਾਈਲ ਨੂੰ ਫੋਲੋ ਕਰਨਾ ਬੜਾ ਔਖਾ ਹੁੰਦਾ ਹੈ। ਤੇ ਇਹ ਜਿਹੜੀਆਂ ਮੋਹ ਦੀਆਂ ਬੇੜੀਆਂ ਸਾਡੇ ਪੈਰਾਂ ਵਿੱਚ ਪਈਆਂ ਨੇ, ਜਦੋਂ ਇਹ ਹਟ ਜਾਣਗੀਆਂ ਤੇ ਕਹਿੰਦੇ ਫਿਰ ਗੁਰੂ ਕਹਿੰਦਾ ਹੈ, ਤੂੰ ਇੱਕ ਮੋਹ ਆਪਣੇ ਅੰਦਰ ਪੈਦਾ ਕਰ। ਉਹ ਮੋਹ ਹੋਣਾ ਚਾਹੀਦਾ ਹੈ ਗੁਰੂ ਦਾ ਪਿਆਰ, ਗੁਰੂ ਦਾ ਮੋਹ, ਫਿਰ ਤੇਰੀ ਬੰਦ ਖਲਾਸੀ ਹੋ ਸਕਦੀ ਹੈ। ਆਵਣ ਜਾਣ ਰਹਿਓ, ਜੇ ਮੋਹ ਦੀਆਂ ਬੇੜੀਆਂ ਕੱਟੀਆਂ ਗਈਆਂ ਤੇ ਕੀ ਹੋ ਸਕਦਾ ਹੈ? ਹੁਣ ਧਿਆਨ ਨਾਲ ਸੁਣੋ। ਕਹਿੰਦੇ ਜਿਹੜੀ ਮਨੁੱਖ ਮਾਇਆ ਦੀ ਖਾਤਰ ਪੂਰੀ ਉਮਰ ਭਟਕਣਾ ਵਿੱਚ ਫਿਰਦਾ ਹੈ ਨਾ, ਤੇ ਉਸ ਦੀ ਭਟਕਣਾ ਵੀ ਮੁੱਕ ਸਕਦੀ ਹੈ, ਉਸ ਦਾ ਆਵਣ ਜਾਣਾ ਵੀ ਰੁਕ ਸਕਦਾ ਹੈ। ਜਿਹੜਾ ਵਾਰ-ਵਾਰ ਜੰਮਣਾ ਮਰਨਾ ਹੈ ਨਾ, ਇਹ ਵੀ ਰੁਕ ਸਕਦਾ ਹੈ। ਤਪਤ ਕੜਾਹਾ ਬੁਝ ਗਿਆ ਗੁਰ ਸੀਤਲ ਨਾਮ ਦਿਓ। ਹੁਣ ਤਪਤ ਕੜਾਹਾ ਕੀ ਹੈ? ਜਦੋਂ ਤਪਤ ਕੜਾਹੇ ਦਾ ਨਾਂ ਆਉਂਦਾ ਹੈ ਨਾ, ਤੇ ਸਾਡੇ ਮਨ ਵਿੱਚ ਭਾਵਨਾ ਪੈਦਾ ਹੁੰਦੀ ਹੈ ਕਿ ਗੁਰੂ ਅਰਜਨ ਦੇਵ ਮਹਾਰਾਜ ਨੂੰ ਦੇਗ ਵਿੱਚ ਉਬਾਲਿਆ ਜਾ ਰਿਹਾ ਹੈ, ਤਾਂ ਗੁਰੂ ਮਹਾਰਾਜ ਨੇ ਇਹ ਬਾਣੀ ਉਚਾਰੀ ਹੈ। ਨਹੀਂ ਭਾਈ, ਉਹ ਤੇ ਸ਼ਾਂਤੀ ਦੇ ਪੁੰਜ ਨੇ, ਉਹਨਾਂ ਨੇ ਜਿੰਨੀ ਵੀ ਬਾਣੀ ਉਚਾਰੀ ਹੈ, ਸਾਰੀ ਦੀ ਸਾਰੀ ਹੀ ਠੰਡਕ ਦਿੰਦੀ ਹੈ। ਉਹਨਾਂ ਨੇ ਬਾਣੀ ਉਚਾਰੀ ਹੈ ਗੁਰੂ ਅਰਜਨ ਦੇਵ ਮਹਾਰਾਜ, ਸਭ ਤੋਂ ਜ਼ਿਆਦਾ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਬੁਖਾਰ ਨੇ ਘੇਰ ਲਿਆ, ਉਹਦੇ ਉੱਤੇ ਗੁਰੂ ਮਹਾਰਾਜ ਨੇ ਸ਼ਬਦ ਉਚਾਰ ਦਿੱਤਾ, ਤਾਪ ਲਹਾਇਆ ਗੁਰ ਸਿਰਜਣਹਾਰ, ਕਿ ਮੇਰੇ ਬੱਚੇ ਨੂੰ ਤਾਪ ਲੱਗਿਆ ਸੀ, ਬੁਖਾਰ ਹੋ ਗਿਆ ਸੀ, ਉਹ ਸਿਰਜਣਹਾਰ ਪਰਮਾਤਮਾ ਦੇ ਰੱਖਿਆ ਕਰਨੀ ਸੀ, ਉਸਨੇ ਆਪ ਬੁਖਾਰ ਨੂੰ ਦੂਰ ਉਤਾਰ ਦਿੱਤਾ। ਜਿੱਥੇ ਵੀ ਮਹਾਰਾਜ ਦੇ ਪਰਮਾਤਮਾ ਅੰਗ ਸੰਗ ਸਹਾਈ ਹੋਏ ਨੇ, ਹਰ ਥਾਂ ਤੇ ਸ਼ਬਦ ਉਚਾਰੇ ਨੇ। ਸੁਲੀ ਆਇਆ ਸੀ, ਤੁਹਾਨੂੰ ਸੁਲੀ ਦੀ ਮੈਂ ਕਈ ਵਾਰ ਸੁਣਾਈ ਹੈ ਗੱਲ। ਪ੍ਰਿਥੀ ਚੰਦ ਲੈ ਕੇ ਆਇਆ ਵੀ ਗੁਰੂ ਮਹਾਰਾਜ ਤੇ ਅਟੈਕ ਕਰਨਾ ਹੈ, ਗੁਰੂ ਅਰਜਨ ਦੇਵ ਮਹਾਰਾਜ ਤੇ। ਲਿਆਇਆ ਉਸ ਨੂੰ ਲੋਭ ਲਾਲਚ ਵਿੱਚ, ਜਿੰਨਾ ਰਾਜ ਪਾਟ ਹੋਏਗਾ ਅੱਧਾ ਅੱਧਾ ਵੰਡ ਲਵਾਂਗੇ, ਭਾਵੇਂ ਤੂੰ ਸਾਰਾ ਲੈ ਲਈਂ, ਮੈਨੂੰ ਤੇ ਗੱਦੀ ਚਾਹੀਦੀ ਹੈ। ਸੁਲਹੀ ਖਾਨ ਨੂੰ ਲਾਇਆ। ਪ੍ਰਿਥੀ ਚੰਦ ਸਕਾ ਭਰਾ। ਕਹਿੰਦੇ ਜੇ ਘਰ ਵਿੱਚ ਇਹੋ ਜਿਹੇ ਬੰਦੇ ਹੋਣ ਨਾ, ਤੇ ਬੰਦੇ ਨੂੰ ਬਾਹਰ ਦੇ ਦੁਸ਼ਮਣਾਂ ਦੀ ਲੋੜ ਨਹੀਂ ਪੈਂਦੀ। ਘਰ ਦਾ ਹੀ ਸਾਨੂੰ ਮਾਰਨ ਤੇ ਆਏ ਨਾ, ਦੂਜਾ ਕੋਈ ਨਹੀਂ ਬਚਾ ਸਕਦਾ ਫਿਰ।
ਲੋਕੀ ਵੀ ਪਿੱਛੇ ਹਟ ਜਾਂਦੇ ਨੇ, ਭਰਾਵਾਂ ਭਰਾਵਾਂ ਦੀ ਲੜਾਈ ਹੈ, ਇਹ ਕੱਲ੍ਹ ਨੂੰ ਇੱਕ ਹੋ ਜਾਣਗੇ, ਅਸੀਂ ਬੁਰੇ ਹੋ ਜਾਵਾਂਗੇ, ਭਾਈ ਲੜੀ ਜਾਓ। ਤੇ ਸੁਲਹੀ ਖਾਨ ਨੂੰ ਪ੍ਰਿਥੀ ਚੰਦ ਆਪਣਾ ਭੱਠਾ ਦਿਖਾਣ ਵਾਸਤੇ ਲੈ ਕੇ ਜਾਂਦਾ, ਇੱਟਾਂ ਦਾ ਆਵਾ, ਜਿੱਥੇ ਇੱਟਾਂ ਪੱਕਦੀਆਂ ਨੇ। ਉਸ ਪਰਮਾਤਮਾ ਦੀ ਖੇਡ ਵਰਤਦੀ ਹੈ। ਸਾਧ ਸੰਗਤ ਜੀ, ਦੇਖ ਲਓ, ਗੁਰੂ ਅਰਜਨ ਦੇਵ ਮਹਾਰਾਜ ਰੱਬੀ ਨੂਰ ਕਹਿੰਦੇ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਭਾਈ, ਜੇ ਤੂੰ ਗੁਰੂ ਅਰਜਨ ਦੇਵ ਮਹਾਰਾਜ ਦਾ ਨਾਮ ਜਪ ਲਿਆ ਨਾ, ਤੇ ਭੱਟ ਸਾਹਿਬਾਨ ਕਹਿ ਰਹੇ ਨੇ, ਤੂੰ ਗਰਭ ਜੋਨ ਤੋਂ ਬਚ ਸਕਦਾ ਹੈ। ਤੇ ਕਹਿੰਦੇ ਉਹ ਘੋੜੇ ਸਮੇਤ, ਘੋੜਾ ਨਾ ਅੱਗ ਦੀ ਜਿਹੜੀ ਆਂਚ ਲੱਗੀ ਨਾ ਸਰੀਰ ਤੇ, ਉਸ ਨੂੰ ਦੇਖ ਕੇ ਉਸ ਨੂੰ ਸਹਿਨ ਨਹੀਂ ਕਰ ਪਾਇਆ, ਉਹ ਭੱਜ ਪਿਆ ਘੋੜਾ। ਔਰ ਭੱਜਿਆ ਕਿੱਧਰ? ਜਿੱਧਰ ਆਵਾ ਸੀ, ਜਿੱਧਰ ਭੱਠਾ ਸੀ, ਜਿੱਥੇ ਇੱਟਾਂ ਪੱਕ ਰਹੀਆਂ ਸਨ, ਉਹਦੇ ਵਿੱਚ ਹੀ ਛਾਲ ਮਾਰਤੀ। ਤੇ ਗੁਰੂ ਮਹਾਰਾਜ ਨੇ ਫਿਰ ਬਚਨ ਉਚਾਰੇ ਨੇ, ਬਾਣੀ ਵਿੱਚ ਸ਼ਬਦ ਹੈ, ਸੁਲਹੀ ਤੇ ਨਾਰਾਇਣ ਰਾਖ। ਸੰਗਤਾਂ ਨੇ ਵੀ ਕਿਹਾ, ਗੁਰੂ ਮਹਾਰਾਜ ਕੋਈ ਯਤਨ ਕਰੋ, ਕੋਈ ਪੱਤਰ ਭੇਜੋ ਸੁਲਹੀ ਖਾਨ ਨੂੰ ਵੀ ਸਾਡਾ ਤੇਰਾ ਕੋਈ ਵੈਰ ਨਹੀਂ ਹੈ, ਲੜਾਈ ਨਹੀਂ ਕਰਨੀ ਅਸੀਂ ਤੇਰੇ ਨਾਲ, ਕਿਸ ਚੀਜ਼ ਦੀ ਲੜਾਈਆਂ, ਤੂੰ ਸਾਡੇ ਤੇ ਕਿਉਂ ਆ ਰਿਹਾ ਚੜ੍ਹ ਕੇ? ਕੋਈ ਸਿੱਖ ਭੇਜੋ। ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ, ਨਹੀਂ, ਉਸ ਪਰਮਾਤਮਾ ਸਭ ਜਾਣੀ ਜਾਣ ਹੈ, ਜਿਹੜਾ ਚੜ੍ਹ ਕੇ ਆ ਰਿਹਾ ਹੈ, ਉਸਨੇ ਆਪ ਕੋਈ ਖੇਡ ਵਾਪਰਨੀ। ਕਿੰਨਾ ਵੱਡਾ ਵਿਸ਼ਵਾਸ ਸੀ ਗੁਰੂ ਮਹਾਰਾਜ ਦਾ। ਕੋਈ ਸਾਡੇ ਤੇ ਬੰਦਾ ਅਟੈਕ ਕਰਨ ਵਾਸਤੇ ਆ ਰਿਹਾ ਤੇ ਅਸੀਂ ਉਸ ਵੇਲੇ ਕੀ ਤਿਆਰੀ ਕਰਾਂਗੇ? ਆਪ ਜੀ ਆਪਣੇ ਮਨ ਵਿੱਚ ਅੰਦਰ ਪੜਚੋਲ ਕਰੋ, ਅਸੀਂ ਤਿਆਰ ਰੱਖਾਂਗੇ ਹਥਿਆਰ, ਵੀ ਉਹ ਮਾਰੇਗਾ ਤੇ ਅਸੀਂ ਵੀ ਮਾਰਾਂਗੇ। ਪਰ ਦੇਖੋ ਗੁਰੂ ਅਰਜਨ ਦੇਵ ਮਹਾਰਾਜ, ਤਾਂ ਹੀ ਆਪਾਂ ਨੇ ਕਹਿੰਦੇ ਸ਼ਾਂਤੀ ਦੇ ਪੁੰਜ, ਕਿੰਨੀ ਠੰਡਕ ਸੀ ਅੰਦਰ, ਕਿੰਨਾ ਅਟੁੱਟ ਵਿਸ਼ਵਾਸ ਸੀ ਉਸ ਰੱਬ ਤੇ, ਪਰਮਾਤਮਾ ਤੇ ਭਰੋਸਾ ਸੀ। ਤੇ ਕਰਿਆ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਸ ਨੂੰ ਗੁਰੂ ਨੇ ਆਤਮਕ ਠੰਡ ਦੇਣ ਵਾਲਾ ਪਰਮਾਤਮਾ ਦਾ ਨਾਮ ਰੂਪੀ ਖਜ਼ਾਨਾ ਦੇ ਦਿੱਤਾ, ਉਸ ਦੇ ਅੰਦਰੋਂ ਤ੍ਰਿਸ਼ਨਾ ਦੀ ਅੱਗ ਖਤਮ ਹੋ ਗਈ। ਕਿਹੜੀ ਅੱਗ ਖਤਮ ਹੋਈ ਜੀ? ਕਿਹੜਾ ਤਪਤ ਕੜਾਹਾ ਬੁਝਿਆ? ਜਿਹੜੀ ਤ੍ਰਿਸ਼ਨਾ ਦੀ ਤਪਤ ਕੜਾਹ ਸੀ ਨਾ ਸਾਡੇ ਅੰਦਰ, ਉਹ ਬੁਝ ਗਈ। ਇਹ ਤਪਤ ਕੜਾਹ ਗੁਰੂ ਅਰਜਨ ਦੇਵ ਮਹਾਰਾਜ ਦੀ ਦੇਗਚੀ ਨਹੀਂ ਹੈ। ਕਦੇ ਤੁਹਾਡਾ ਧਿਆਨ ਉੱਥੇ ਚਲਾ ਜਾਏ, ਚਲਾ ਜਾਂਦਾ ਹੈ ਕਈ ਵਾਰੀ। ਅਸੀਂ ਆਪਣੇ ਮਨ ਵਿੱਚ ਹੀ ਨਾ ਬਾਣੀ ਦੇ ਅਰਥ ਸੈੱਟ ਕਰ ਲੈਂਦੇ ਹਾਂ। ਕਈ ਬੰਦੇ ਹੁੰਦੇ ਨੇ, ਭਾਵੇਂ ਉਹ ਗਲਤ ਹੋਏ। ਤੇ ਕਹਿੰਦੇ ਗੁਰੂ ਅਰਜਨ ਦੇਵ ਜੀ ਮਹਾਰਾਜ, ਜਬ ਸੇ ਸਾਧੂ ਸੰਗ ਭਇਆ ਤੋ ਛੋੜ ਗਏ ਨਿਗਹਾਰ। ਨਿਗਹਾਰ ਕਹਿੰਦੇ ਨੇ ਜਮਦੂਤ।
ਜਿਹੜੇ ਮੌਤ ਦੇ ਫਰਿਸ਼ਤੇ ਆਉਂਦੇ ਨੇ ਨਾ, ਜਮਾਂ ਦੀ ਫਾਹੀ ਵੀ ਕੱਟੀ ਜਾਂਦੀ ਹੈ ਜੇ ਕਿਸੇ ਵਡਭਾਗੇ ਦਾ ਮਿਲਾਪ ਹੋ ਜਾਏ। ਵਡਭਾਗੇ ਜਿਹੜੇ ਹੁੰਦੇ ਨਾ, ਨਾਮ ਜਪਣ ਵਾਲੇ ਰੂਹਾਂ, ਗੁਰੂ ਤੇ ਦ੍ਰਿੜ ਨਿਸ਼ਚਾ ਰੱਖਣ ਵਾਲੇ ਬੰਦੇ, ਜੇ ਉਹਨਾਂ ਦੇ ਸਾਨੂੰ ਸਾਥ ਪ੍ਰਾਪਤ ਹੋ ਜਾਏ, ਉਹਨਾਂ ਦੀ ਸੰਗਤ ਮਿਲ ਜਾਏ, ਤੇ ਸਾਡਾ ਜੀਵਨ ਵੀ ਸੁਰਗ ਬਣ ਸਕਦਾ ਹੈ। ਇਹ ਘਟਨਾ ਹੈ ਹੁਸ਼ਿਆਰਪੁਰ ਦੀ। ਗੜ੍ਹਸ਼ੰਕਰ ਇੱਕ ਉੱਥੇ ਪਿੰਡ ਪੈਂਦਾ ਹੈ ਤੇ ਉੱਥੇ ਇੱਕ ਜੋਗੀ ਸੀ ਤੇ ਉੱਥੇ ਗੁਰੂ ਦਾ ਸਿੱਖ ਵੀ ਸੀ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ, ਭਾਈ ਤਿਲਕਾ। ਬੜੀ ਸੋਹਣੀ ਸਾਖੀ ਹੈ, ਧਿਆਨ ਨਾਲ ਸੁਣਨਾ। ਤੇ ਗੜ੍ਹਸ਼ੰਕਰ ਦੇ ਵਿੱਚ ਉਹ ਜਿਹੜਾ ਜੋਗੀ ਸੀ, ਲੋਕਾਂ ਨੇ ਜੇ ਨਾਮਕਰਨ ਕਰਨਾ ਹੋਏ ਬੱਚਿਆਂ ਦਾ, ਤਾਂ ਵੀ ਜੋਗੀ ਦੇ ਕੋਲ ਮੱਥੇ ਟੇਕਣੇ। ਕਿਸੇ ਨੇ ਕੋਈ ਦਿਨ ਕਢਵਾਉਣਾ ਹੋਏ ਚੰਗਾ, ਬਈ ਬੱਚੇ ਦਾ ਵਿਆਹ ਕਰਨਾ ਹੈ, ਤਾਂ ਜੋਗੀ ਦੇ ਅੱਗੇ ਨੱਕ ਰਗੜਨੀ ਜਾ ਕੇ। ਉਸ ਜੋਗੀ ਦਾ ਸਿੱਕਾ ਇੰਨਾ ਬੁਲੰਦ ਸੀ ਗੜ੍ਹਸ਼ੰਕਰ ਵਿੱਚ ਕਿ ਲੋਕੀ ਉਸ ਨੂੰ ਭਗਵਾਨ ਮੰਨਦੇ ਸੀ, ਰੱਬ ਮੰਨਦੇ ਸੀ। ਔਰ ਜਿਸ ਨੂੰ ਕੋਈ ਰੱਬ ਮੰਨੇ ਨਾ, ਫਿਰ ਉਹ ਵੀ ਬੁਲੰਦੀ ਤੇ ਚੜ੍ਹ ਜਾਂਦਾ ਹੈ ਹੰਕਾਰ ਦੇ ਵਿੱਚ। ਆਪ ਜੀ ਕੱਲ੍ਹ ਨੂੰ ਮੈਨੂੰ ਹੀ ਮੱਥੇ ਟੇਕਣ ਲੱਗੋਗੇ ਨਾ, ਤੇ ਮੈਂ ਵੀ ਸੋਚਾਂਗਾ ਜੀ ਬਹੁਤ ਵੱਡਾ ਸੰਤ ਬਣ ਗਿਆ, ਭਾਵੇਂ ਅੰਦਰ ਇੰਨਾ ਵੀ ਨਾਮ ਨਹੀਂ ਹੈ ਰੱਤੀ ਭਰ ਵੀ। ਤੇ ਉਸ ਜੋਗੀ ਦਾ ਹੰਕਾਰ ਬੁਲੰਦ ਹੋ ਗਿਆ। ਸਾਧ ਸੰਗਤ ਜੀ, ਉਹ ਲੋਕਾਂ ਨੂੰ ਇੱਥੋਂ ਤੱਕ ਕਹੇ ਜੀ, ਮੈਂ ਜਿਹੜਾ ਬਚਨ ਕਰਦਾ ਵਾਂ ਮੂੰਹੋਂ, ਉਹ ਕੋਈ ਮਿਟਾਇਆ ਨਹੀਂ ਮੇਟ ਸਕਦਾ। ਤੇ ਭਾਈ ਤਿਲਕਾ ਗੁਰੂ ਦਾ ਪ੍ਰਚਾਰਕ, ਉਸਨੇ ਕੀ ਕੀਤਾ? ਜਿਹੜੇ ਭੋਲੇ ਲੋਕ ਹੁੰਦੇ ਨਾ, ਉਹ ਇੱਕਦਮ ਭਰਮਾਂ ਵਿੱਚ ਚਲੇ ਜਾਂਦੇ ਨੇ। ਅੱਜ ਵੀ ਹਾਲ ਇਹੀ ਹੈ। ਕਿਸੇ ਦੇ ਵਿੱਚ ਮਾਨਤਾ ਆਂਦੀ ਹੋਏ, ਕਈ ਬਾਬਾ ਦੀਪ ਸਿੰਘ ਜੀ ਦਾ ਸਹਾਰਾ ਲੈ ਲੈਂਦੇ ਨੇ ਜੀ, ਵੀ ਸਾਡੇ ਘਰ ਵਿੱਚ ਤੇ ਜੀ ਸਾਡੇ ਬਾਪੂ ਦੇ ਬਾਬਾ ਦੀਪ ਸਿੰਘ ਜੀ ਆਉਂਦੇ ਨੇ। ਮੈਂ ਇੱਕ ਵੀਡੀਓ ਵੇਖੀ ਬਾਪੂ ਦੀ, ਬਾਪੂ ਗਰਦਨਾਂ ਚੰਗੀ ਤਰ੍ਹਾਂ ਇੱਧਰ ਉੱਧਰ ਲਪੇਟੇ ਮਾਰ ਰਿਹਾ। ਸਿੱਖਾਂ ਨੇ ਪੁੱਛਿਆ ਜੀ, ਹਾਂਜੀ ਕੀ ਗੱਲ? ਕਿ ਬਾਬਾ ਦੀਪ ਸਿੰਘ ਜੀ ਆਉਂਦੇ ਨੇ ਜੀ, ਸੰਗਤਾਂ ਉੱਥੇ ਲਾਈਨਾਂ ਲੱਗੀਆਂ ਹੋਈਆਂ ਨੇ ਮੱਥਾ ਟੇਕਣ ਵਾਲਿਆਂ ਦੀਆਂ। ਪਖੰਡ, ਜਿੱਥੇ ਪਖੰਡ ਹੋਏਗਾ ਨਾ, ਉੱਥੇ ਜ਼ਿਆਦਾ ਜਾਂਦੇ ਨੇ ਭੋਲੇ ਭਾਏ ਲੋਕ, ਜਿਨ੍ਹਾਂ ਨੂੰ ਸੋਝੀ ਨਹੀਂ ਹੈ ਗਿਆਨ ਦੀ। ਤੇ ਸਿੰਘਾਂ ਦੀ ਟੁਕੜੀ ਗਈ ਉੱਥੇ, ਸਿੰਘ ਗਏ ਨੇ, ਕਈ ਵੀਡੀਓ ਬਣਾਈ ਉਹਨਾਂ ਦੀ ਬਾਬਾ ਦੀ। ਹਾਂਜੀ ਬਾਬਾ ਜੀ, ਥੋੜ੍ਹਾ ਬਾਬਾ ਦੀਪ ਸਿੰਘ ਜੀ ਦਾ ਇਤਿਹਾਸ ਦੱਸੋ। ਭਾਈ, ਉਹਨਾਂ ਦੀ ਜੋਤ ਤੁਹਾਡੇ ਵਿੱਚ ਆ ਰਹੀ ਹੈ ਤੇ ਤੁਹਾਨੂੰ ਤੇ ਪੂਰਾ ਇਤਿਹਾਸ ਯਾਦ ਹੋਣਾ ਚਾਹੀਦਾ ਹੈ। ਕਿੱਥੇ ਜਨਮ ਹੋਇਆ ਬਾਬਾ ਦੀਪ ਸਿੰਘ ਜੀ ਨੇ, ਆਪਣੇ ਜੀਵਨ ਵਿੱਚ ਕੀ ਕੀ ਖੱਟਿਆ, ਕਿੰਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਲਿਖੇ ਨੇ। ਹੁਣ ਫਿਰ ਬਾਬਾ ਸੱਚਮੁੱਚ ਦੇ ਵਿੱਚ ਖੇਲ ਗਿਆ। ਪਹਿਲਾਂ ਤੇ ਝੂਠ ਮੂਠ ਦਾ ਖੇਲਦਾ ਸੀ। ਜਦੋਂ ਸਿੰਘਾਂ ਨੇ ਪੁੱਛਿਆ ਨਾ, ਵੀਡੀਓ ਬਣਾਈ ਜਾ ਰਹੀ ਹੈ, ਹੁਣ ਦੱਸੋ ਜੀ।
ਉਹ ਦੇਖਿਆ ਹੋਵੇਗਾ ਆਪ ਜੀ ਨੇ ਵੀਡੀਓ, ਲੋਕਾਂ ਨੇ ਐਨੇ ਭਰਮ ਪਾਲੇ ਹੋਏ ਨੇ। ਅਸੀਂ ਨਹੀਂ ਕਹਿੰਦੇ ਕੋਈ ਧਰਮ ਮਾੜਾ ਹੈ, ਪਰ ਤੁਸੀਂ ਐਨਾ ਤੇ ਦਿਖਾਵਾ ਨਾ ਕਰੋ ਕਿ ਲੋਕਾਂ ਨੂੰ ਡਰਾ ਡਰਾ ਕੇ ਆਪਣੇ ਧਰਮ ਵਿੱਚ ਲੈ ਕੇ ਆ ਰਹੇ ਹੋ। ਉਹ ਇੱਕ ਵੀਡੀਓ ਵਾਇਰਲ ਹੁੰਦੀ ਹੈ ਈਸਾ ਮਸੀਹ ਵਾਲਿਆਂ ਦੀ, ਉਹ ਨੱਚ ਰਹੀਆਂ ਨੇ ਬੀਬੀਆਂ, ਟੱਪ ਰਹੀਆਂ ਨੇ, ਉਹ ਹਾਲੇਲੂਇਆ ਕਹਿ ਕੇ ਹਲਕਾ ਜਿਹਾ ਹੱਥ ਲਾਂਦਾ ਹੈ ਸਿਰ ਤੇ, ਉੱਥੇ ਡਿੱਗ ਜਾਂਦੀ। ਹੱਦ ਹੋ ਗਈ ਹੈ, ਪਖੰਡ ਦੀ ਹੱਦ ਹੈ। ਦੇਖੋ ਲੋਕਾਂ ਨੇ ਕੀ ਡਰਾਮਾ ਬਣਾਇਆ ਹੋਇਆ ਧਰਮ ਦਾ। ਜਿੱਥੇ ਥਾਂ ਥਾਂ ਤੇ ਉਹਨਾਂ ਦੇ ਬਣੇ ਹੋਏ ਨਾ ਆਸ਼ਰਮ, ਉੱਥੇ ਲਿਖਿਆ ਹੋਇਆ ਹੈ ਪ੍ਰਭੂ ਈਸਾ ਮਸੀਹ ਤੁਹਾਨੂੰ ਪਿਆਰ ਕਰਦੇ ਨੇ। ਉਹ ਕਿਹੜਾ ਰੱਬ ਹੈ ਜਿਹੜਾ ਬੰਦੇ ਨੂੰ ਪਿਆਰ ਨਹੀਂ ਕਰਦਾ? ਬਾਣੀ ਵਿੱਚ ਕਹਿੰਦੇ ਨੇ ਗੁਰੂ ਮਹਾਰਾਜ, ਸਤਿਗੁਰ ਸਭਨਾਂ ਦਾ ਭਲਾ ਮਨਾਇਂਦਾ, ਤਿਸ ਦਾ ਬੁਰਾ ਕਿਉਂ ਹੋਏ? ਕੋਈ ਪਿਓ ਹੈ ਜਿਹੜਾ ਆਪਣੇ ਬੱਚਿਆਂ ਨੂੰ ਪਿਆਰ ਨਹੀਂ ਕਰਦਾ? ਆਪ ਜੀ ਮਨ ਵਿੱਚ ਝਾਤੀ ਮਾਰ ਕੇ ਦੇਖੋ, ਹੈਗਾ ਕੋਈ ਪਿਓ? ਨਹੀਂ ਹੋ ਸਕਦਾ। ਤੇ ਇਹ ਸਾਡਾ ਪਿਓ ਕਿਵੇਂ ਸਾਨੂੰ ਫਿਰ ਦੁਤਕਾਰੇਗਾ, ਕਿਵੇਂ ਸਾਨੂੰ ਪਿਆਰ ਨਹੀਂ ਕਰੇਗਾ? ਪਰ ਅਡੰਬਰ ਨਹੀਂ ਰਚਣਾ ਸੀ ਕਿਸੇ ਦੇ ਵੀ ਸਾਡੇ ਧਰਮ ਵਿੱਚ ਆ ਜਾਓ ਜੀ, ਇਹ ਤੁਹਾਨੂੰ ਪ੍ਰਾਪਤ ਹੋਏਗਾ, ਇਹ ਤੁਹਾਨੂੰ ਪ੍ਰਾਪਤ। ਲੋਕਾਂ ਨੇ ਬਣਾਏ ਹੋਏ ਨੇ। ਤੇ ਉਸ ਜੋਗੀ ਨੇ ਕੀ ਕਹਿਣਾ ਜੀ, ਮੈਨੂੰ ਉੱਥੇ ਦਾ ਦਿਖਾਈ ਦਿੰਦਾ ਹੈ। ਹੁਣ ਜਿਹੜਾ ਸੱਚ ਦਾ ਪਹਿਰਾ ਦਿੰਦਾ ਹੈ ਨਾ, ਗੁਰੂ ਦੇ ਚਰਨਾਂ ਵਿੱਚ ਵਿਸ਼ਵਾਸ ਅਟਲ ਹੋਏ ਜਿਸ ਦਾ, ਉੱਥੇ ਲੋਕੀ ਆਟੋਮੈਟਿਕ ਜਾਂਦੇ ਨੇ, ਪ੍ਰਚਾਰ ਕਰਨ ਦੀ ਲੋੜ ਨਹੀਂ ਪੈਂਦੀ। ਕਈ ਕੰਪਨੀਆਂ ਅੱਜ ਵੀ ਹੈਗੀਆਂ ਨੇ ਜਿਨ੍ਹਾਂ ਨੇ ਪ੍ਰਚਾਰ ਘੱਟ ਕੀਤਾ, ਪਰ ਜਿਹੜਾ ਸਮਾਨ ਵੇਚਿਆ ਨਾ ਉਹ ਪਿਓਰ ਸੀ। ਅਸੀਂ ਅੱਖਾਂ ਬੰਦ ਕਰਕੇ ਲੈ ਲੈਂਦੇ ਹਾਂ। ਸਾਡੇ ਬਜ਼ੁਰਗ ਵੀ ਲੈਂਦੇ ਆਏ ਨੇ ਉਹਨਾਂ ਕੰਪਨੀਆਂ ਦਾ ਸਮਾਨ, ਅਸੀਂ ਵੀ ਜੀ ਫਲਾਣੀ ਕੰਪਨੀ ਹੈ, ਹਾਂਜੀ ਦੇ ਦਿਓ ਜੀ। ਉਹ ਪ੍ਰਾਈਜ਼ ਘੱਟ ਨਹੀਂ ਕਰਦੇ, ਉਹਨਾਂ ਨੂੰ ਪਤਾ ਹੈ ਸਾਡਾ ਸਮਾਨ ਚੰਗਾ ਹੈ। ਤੇ ਜਿੱਥੇ ਸੱਚ ਹੋਏਗਾ ਉੱਥੇ ਲੋਕੀ ਆਪ ਖਿੱਚੇ ਹੋਏ ਜਾਂਦੇ ਨੇ। ਭਾਈ ਤਿਲਕਾ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਸੁਰਤ ਜੋੜਨੀ, ਬੈਠੇ ਰਹਿਣਾ, ਲੋਕਾਂ ਨੂੰ ਸੱਚ ਦਾ ਉਪਦੇਸ਼ ਦੇਣਾ, ਭਾਈ ਵਹਿਮਾਂ ਭਰਮਾਂ ਤੋਂ ਬਾਹਰ ਨਿਕਲੋ, ਮੜੀ ਮਸਾਣੀਆਂ ਦੇ ਵਿੱਚ ਮੱਥਾ ਨਹੀਂ ਟੇਕਣਾ, ਇੱਕੋ ਪਰਮਾਤਮਾ ਹੈ। ਜਦੋਂ ਇੱਕ ਦਾ ਉਪਦੇਸ਼ ਸੁਣਿਆ ਨਾ ਲੋਕਾਂ ਨੇ, ਫਿਰ ਉਹ ਜਿਹੜੀ ਸੰਗਤ ਸੀ, ਜਿਹੜੇ ਲੋਕੀ ਸੀ ਭੋਲੇ ਭਾਏ, ਉਹ ਜੋਗੀ ਤੋਂ ਹਟ ਕੇ ਭਾਈ ਤਿਲਕਾ ਦੇ ਕੋਲ ਆਉਣਾ ਸ਼ੁਰੂ ਕਰ ਦਿੱਤਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਨਾਲ ਜੁੜ ਗਈ ਸੰਗਤ। ਕਈ ਦਰਸ਼ਨ ਕਰਨ ਵਾਸਤੇ ਕੀਰਤਪੁਰ ਸਾਹਿਬ ਵੀ ਜਾਂਦੇ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕੋਲ। ਫਿਰ ਉੱਥੋਂ ਜਾ ਕੇ ਦੱਸਦੇ ਨੇ ਮੈਨੂੰ ਗੁਰੂ ਮਹਾਰਾਜ ਨੇ ਇਹ ਦਾਤਾਂ ਦਿੱਤੀਆਂ ਨੇ। ਤੇ ਕਹਿਣ ਦਾ ਭਾਵ ਹੁਣ ਉਸ ਦੀ ਜਿਹੜੀ ਦੁਕਾਨ ਦੀ ਨਾ ਝੂਠ ਸੀ, ਉਹ ਬੰਦ ਹੋਣੀ ਸ਼ੁਰੂ ਹੋ ਗਈ। ਹੁਣ ਜਦੋਂ ਕਿਸੇ ਦੀ ਝੂਠ ਦੀ ਦੁਕਾਨ ਬੰਦ ਹੋਏ ਤੇ ਕੀ ਕਰਦਾ ਅਗਲਾ? ਉਹ ਫਿਰ ਆਫਰ ਕੱਢਦਾ ਹੈ। ਆਫਰ ਕੱਢਦਾ ਹੈ ਜੀ, 50% ਆਫ ਹੋ ਗਿਆ ਜੀ, ਹੁਣ ਸਾਡੇ ਵੱਲ ਆ ਜਾਓ, ਇੱਕ ਦੇ ਨਾਲ ਇੱਕ ਫਰੀ ਆ, ਸਾਡੇ ਵੱਲ ਆ ਜਾਓ, ਕਿਉਂਕਿ ਪ੍ਰੋਡਕਟ ਚੰਗਾ ਨਹੀਂ ਹੈ। ਤੁਹਾਡੀ ਲੈਂਗੁਏਜ ਵਿੱਚ ਸਮਝਾ ਰਿਹਾ ਹੁਣ। ਤੇ ਹੁਣ ਜੋਗੀ ਨੇ ਕੀ ਆਫਰ ਕੱਢਿਆ ਬਈ ਮੈਨੂੰ ਸ਼ਿਵ ਸ਼ੰਕਰ ਜੀ ਮਹਾਰਾਜ ਨੇ।